ਇਹ ਜੇ ਬੂਟੀ ਲੱਭਦੇ ਉਧਰ ਆਏ।
ਕੀ ਪਤਾ ਹੁਣ ਅੱਠ ਵਜੇ ਦਾ ਕਿੰਨੇ ਵਜੇ ਦਾ।
ਕੀ ਤਾਂ ਸਿਰ ਵੱਢ ਦੇ।
ਲੱਖ ਦੀ ਲਾਹਨਤ ਸਰਕਾਰਾਂ ਦੇ ਕੁੜੀ ਆ।
ਸਰਕਾਰਾਂ ਦਾ ਬੇੜਾ ਗਰਕ ਗਿਆ, ਇੰਨਾ ਇੰਨਾ ਵਧਾਇਆ।
ਕੁੜੀ ਆਵੇ ਕਹਿੰਦੇ ਨਸ਼ਾ ਘੱਟ ਆ।
ਆ ਛੇ ਫੁੱਟ ਦਾ ਨੌਜਵਾਨ
ਨਿਸ਼ਾਨ ਫੜ
ਟੀਕਾ ਲਾ ਕੇ ਪੂਰਾ ਹੋ ਗਿਆ।
ਨਹੀਂ, ਮੈਂ ਨਹੀਂ ਜਾਣ ਗੁਰੂਆ।
ਖਾਵਾਂਗੇ ਕੀ ਇਹਦਾ?
ਪਤਾ ਨਹੀਂ ਕਦੋਂ ਦਾ ਮਰਿਆ।
ਇਹ ਤੇ ਠੰਡਾ ਆ।
ਪਤਾ ਕਦੋਂ ਦਾ ਮਰਿਆ ਵਿਚਾਰਾ।
ਠੰਡਾ ਆ ਤੇ।
ਓਹੋ।
ਵਿਖਾਈਏ ਤਾਂ ਤਾਂ ਤੇ
ਵਿਖਾਉਣ ਦਾ ਨਹੀਂ ਫਾਇਦਾ।
ਨਹੀਂ, ਠੰਡਾ ਆ ਵੀਰ ਜੀ।
ਬੜੇ ਚਿਰ ਦਾ
ਬਾਬਾ ਚਿਰ ਦਾ ਹੀ ਇਹ ਠੰਡਾ ਆ ਵਾ, ਠੰਡਾ ਆ ਵਾ।
ਸਾਂਭਿਆ ਜਾਂਦਾ ਕਿਤੇ।
ਸਵੇਰ ਦਾ ਹੀ ਹੋਇਆ ਅਜੇ ਸਰਕਾਰਾਂ ਦੀਆਂ ਕਈ।
ਪਿੰਡ ਵਰਾਣੇ ਦਾ ਨੌਜਵਾਨ ਟੀਕਾ ਲਾ ਕੇ
ਪਿਛਲੇ ਪਾਸੇ
ਪੂਰਾ ਹੋ ਚੁੱਕਿਆ ਜੀ। ਛੇ ਫੁੱਟ ਦਾ ਗੱਭਰੂ ਆ।
ਕਿਤੇ ਫੋਨ ਕੀਤਾ
ਪਹਿਲੇ ਕੇ
ਮਾਵਾਂ ਵਿਚਾਰੀਆਂ ਰੋਂਦੀਆਂ ਨਸ਼ੇ ਨਾਲ।
ਬੇੜਾ ਕਰਕੇ ਸਾਡੀਆਂ ਸਰਕਾਰਾਂ ਦਾ ਕੁੜੀ ਆ।
ਓਹੋ।
ਚਲੋ ਵੀਰ, ਚੁੱਕੋ ਫਿਰ, ਲੈ ਜਾਓ।
ਆਹੋ, ਲੈ ਜਾਓ ਘਰੇ ਤੇ ਖੜੋ ਹੁਣ ਤੁਸੀਂ। ਐਂਟੀ ਨਹੀਂ ਇੱਧਰ ਵੀ ਜਾਂਦੇ। ਗੱਡੀ 'ਚ ਪਾਓ ਵੀਰ, ਕਿਹੜੀ ਪਾਓ ਗੱਡੀ ਆਹ ਗੱਡੀ ਵੀਰ ਜੀ ਆਪਣੀ।
ਹਾਂ।
ਪਾਓ, ਚਲੋ ਚੁੱਕ ਕੇ ਪਾਓ ਵੀਰ ਜੀ।
ਸਾਡੇ ਪਿੰਡ ਦਾ, ਸਾਡੇ ਪਰਿਵਾਰ ਦਾ ਮੁੰਡਾ ਜੀ।
ਉਹ ਭਾਜੀ
ਇੱਥੇ ਨਰੰਗਾਬਾਦ ਆ, ਸੇਵਾ ਕੇਂਦਰ ਦੇ ਸਾਹਮਣੇ ਇੱਥੇ ਜਿਮ ਹਾਲ ਪੈਂਦਾ ਵਾ। ਇੱਥੇ ਟੀਕਾ ਲਾ ਕੇ ਤੇ ਆਪਣਾ ਜੀਵਨ ਲੀਲਾ ਸਮਾਪਤ ਕਰ ਗਿਆ।
ਮੰਗਾ ਲਈ।
ਮਾਤਾ ਦੀ ਇਹਦਾ ਫੋਨ ਹੀ ਹੋਇਆ ਸੀ ਦੋ ਵਾਰ ਪਹਿਲਾਂ ਤੇ।
ਇਹਦਾ ਵਿਚਾਰੇ ਦਾ ਦੱਸਦੇ ਆ ਵੀ ਇੱਥੇ ਜਦੋਂ ਵਿਚਾਰੇ ਦਾ ਕੋਈ ਮੋਟਰਸਾਈਕਲ ਵੀ ਲੈ ਗਿਆ ਕੋਈ।
ਤਾਂ ਉਹਨੂੰ ਗੱਡੀ ਭਰ ਲਿਆ ਨਾ ਲੈ ਵੀ।
ਬੂਟ ਵੀ ਬੂਟ ਵੀ ਲੈ ਗਏ।
ਮੋਟਰਸਾਈਕਲ, ਫੋਨ ਸਭ ਕੁਝ ਲੈ ਗਏ ਆ ਜੀ।
ਬੂਟ ਵੀ ਲੈ ਗਏ, ਬੂਟ।
ਬੂਟ ਬੂਟ ਵੀ ਲੈ ਗਏ ਪੈਰਾਂ ਤੋਂ ਲਾਹ ਕੇ।
ਬੂਟ ਵੀ ਲੈ ਗਏ। ਬੂਟ ਵੀ ਲੈ ਗਏ।
ਕੀ ਬੰਦਾ ਇੱਥੇ ਕਰੂਗਾ ਵੇਖੋ, ਕੋਈ ਹਾਲ ਹੈਗਾ ਕੋਈ?
ਵੇਖ ਲਓ, ਵੇਖ ਲਓ, ਨਾਲ ਖਾਣ ਪੀਣ ਵਾਲੇ ਯਾਰਾਂ ਦਾ ਇਹੋ
ਸੁੱਟ ਕਹਿੰਦੇ ਨੇ ਉਹ ਵਿੱਚ।
ਇਹ ਹੁਣ ਪ੍ਰਮਾਤਮਾ ਜਾਣੇ ਵੀ ਕੌਣ ਬੰਦੇ ਆ ਨਾਲ ਇਹਦੇ,
ਰਾਹ ਦੇ ਉੱਤੇ। ਮੈਂ ਤੈਨੂੰ ਬੜੇ ਬੜੇ ਦਾ ਫੋਨ ਲਾਉਣ।
ਕਿੰਨਾ ਨਾਲ ਰਲ ਕੇ ਟੀਕਾ ਲਾਇਆ ਨੇ, ਕੀ ਬਣਿਆ ਕੀ ਨਹੀਂ ਬਣਿਆ, ਇਹ ਤੇ ਇਸ ਵਿਚਾਰੇ ਨੂੰ, ਇਸ ਮੁੰਡੇ ਨੂੰ ਪਤਾ।
ਗੱਡੀ ਲਾਈ ਭਾਵੇਂ।
ਪਰ ਨਸ਼ੇ ਨੇ ਬੇੜਾ ਗਰਕ ਕਰਤਾ ਪੰਜਾਬ ਦਾ। ਆ ਹੋ ਗਿਆ ਨਸ਼ਾ ਬੰਦ। ਤੀਆਂ ਸ਼ੋਹਰਤਾਂ।
ਪਤਾ ਉਹਦੇ ਵਿੱਚ ਪੱਤਰ
ਉਹ ਆਂਦੇ ਪਤਾ ਵਾ ਇੱਕ।
ਆਵੇ ਇਹਦਾ ਇਹਦਾ
ਆਹੋ, ਸ਼ੇਰਾ, ਸ਼ੇਰਾ ਮੁੰਡਾ, ਉਹਨੂੰ ਪਤਾ ਹੈ ਸਾਰਾ। ਇੱਕ ਉਹ ਆ, ਇੱਕ ਸ਼ੱਬਾ ਵਾ। ਸ਼ੱਬਾ ਨਾਲ ਸ਼ੱਬੇ ਨੇ ਪਹਿਲਾਂ ਇਹਦਾ ਫੋਨ ਖੋਇਆ,
ਛੱਪਾ ਹੋ ਹੋ ਹੋ।
ਸ਼ੱਬਾ ਕਿਹੜਾ ਜੀ?
ਨਾਲ ਆ ਬੱਚਾ ਆ ਠੰਡਾ ਪੀਤਾ ਪਾ ਓਏ।
ਆ ਵੇਖੋ।
ਠੰਡਾ ਪੀਤਾ ਵੇ।
ਚੁੱਕੋ ਵੀਰ, ਫਿਰ ਲੈ ਕੇ ਆਏ ਗੱਡੀ ਕਰਨ ਲੈ ਪਾਓ ਫਿਰ ਗੱਡੀ।
ਮੈਂ ਤੇਰਾ ਪਾਈਏ ਹੁਣ।
ਇੱਥੋਂ ਦੇ ਖੜੋ ਭਾ ਹੁਣ, ਚਲੋ ਜੋ ਪਤਾ ਘਰੇ ਤੇ ਖੜੋ।
ਫੜਾ ਵੀਰ ਮੇਰੇ।
ਕੋਈ ਕੋਈ ਨਹੀਂ ਆਂਟੀ, ਫੜ ਲੈਣੀ।
ਅੱਖ ਦੀ ਨਾ ਟੀਕਾ ਲਾ ਕੇ ਮਰ ਗਿਆ ਵਿਚਾਰਾ, ਟੀਕਾ ਲਾਇਆ।
ਇੱਕ ਹੋਰ ਨੌਜਵਾਨ ਨਸ਼ੇ ਦੀ
ਆਪਣਾ ਬਟੂਆ ਬਟੂਆ ਰਹਿ ਗਏ ਕੱਲਾ।
ਭੇਟ ਚੜ ਗਿਆ ਜਰਾ, ਕੋਈ ਗੱਲ ਕਰਨ ਵਾਲੀ ਨਹੀਂ ਭਾਜੀ ਰਹਿ ਗਈ। ਨਸ਼ੇ ਦੀ ਭੇਟ ਨੌਜਵਾਨ ਚੜ ਗਿਆ, ਸਾਡੇ ਪਿੰਡ ਦਾ ਮੁੰਡਾ, ਸਾਡੇ ਪਰਿਵਾਰ ਦਾ ਆਪਣਾ ਜੀ, ਲਾ ਕੇ ਟੀਕਾ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਗਿਆ ਜੇ ਭਾਜੀ। ਬੇੜਾ ਗਰਕ ਕੁੜੀ ਆ ਵਾ। ਜਿਹੜੀਆਂ ਸਰਕਾਰਾਂ ਕਹਿੰਦੀਆਂ ਵਾ ਕਿ ਅਸੀਂ ਨਸ਼ਾ ਬੰਦ ਕਰਤਾ, ਐ ਹੋ ਗਿਆ, ਜਿਉਂ ਹੋ ਗਿਆ, ਆ ਵੇਖ ਲਓ ਤੁਹਾਡੇ ਸਾਹਮਣੇ ਹੀ ਆ। ਪੰਮਾ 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 ਇਕੱਤਰ ਦਾ ਮੁੰਡਾ ਆਪਣੇ ਪਿੰਡ ਦਾ। ਟੀਕਾ ਲਾ ਰਿਹਾ, ਮਰ ਗਿਆ, ਟੀਕਾ ਲਾ ਗਿਆ।
ਕਿੱਥੇ ਸੀ?
ਆ ਵੀ ਇੱਥੇ ਹੀ ਪਿਆ ਵਿਚਾਰਾ। ਇਹ ਹੁਣ ਦੱਸੋ ਬੰਦਾ ਇੱਥੇ ਕਰੇ ਕੀ? ਮਾਵਾਂ ਵਿਚਾਰੀਆਂ ਰੋਣ ਡਈਆਂ, ਮਾਂ ਪਿਓ ਦੁਖੀ ਹੋ ਚੁੱਕੇ ਆ।
ਚੰਗੇ ਭਲੇ ਬੰਦੇ ਵੇਲਾ ਵਿਚਾਰੇ ਦੇ।
ਇਹ ਬਰਾਣੇ ਦਾ ਭਾਜੀ ਸਾਡਾ ਆਪਣਾ ਹੀ ਬੰਦਾ।
ਰੋਂਦੀ ਉਹਨਾਂ ਦੀ ਲੈ ਕੇ ਚੱਲ ਰਹੇ, ਮੈਂ ਕਿਹਾ ਚੱਲ ਫਿਰ ਚੱਲਦੇ ਮੋਟਰਸਾਈਕਲ ਤੇ, ਫਿਰ ਅਸੀਂ ਆਏ ਘਰ।
ਕੀ ਇੱਥੇ ਬੰਦਾ ਕਰੂਗਾ ਦੱਸੋ? ਨਸ਼ਾ ਕਿੱਥੇ ਬੰਦ ਹੋਇਆ ਵਾ? ਤੁਸੀਂ ਵੀ ਸਿਆਣੇ ਜੀ। ਪਿੰਡ ਵਰਾਣੇ ਦਾ ਮੁੰਡਾ ਇੱਥੇ ਨਰੰਗਾਬਾਦ, ਇਹਦਾ ਮੋਟਰਸਾਈਕਲ ਵੀ ਲੈ ਗਏ ਆ। ਦੱਸਦੇ ਆ ਵੀ ਜਿੰਨਾ ਬੰਦਿਆਂ ਨੇ ਟੀਕਾ ਟਾਕਾ ਲਾਇਆ ਵਾ ਜਾਂ ਕਿੱਦਾਂ ਲਾਇਆ, ਕੀ ਬਣਿਆ, ਤੇ ਇਹ ਬੰਦੇ- ਮੁੰਡੇ ਨੇ ਟੀਕਾ ਲਾ ਲਿਆ, ਪੂਰਾ ਹੋਇਆ। ਤੇ ਇੱਥੇ ਸਰਕਾਰਾਂ ਦਾ ਬੇੜਾ ਗਰਕ ਹੋ ਚੁੱਕਾ ਇੱਥੇ ਆਣ ਕੇ, ਜਿਹੜੀਆਂ ਕਹਿੰਦੀਆਂ ਕਿ ਅਸੀਂ ਐਂ ਕਰਤਾ, ਜਿਉਂ ਕਰਤਾ। ਯਾ ਤੁਹਾਡੇ ਸਾਹਮਣੇ ਜੇ ਆਪਣਾ ਮੁੰਡਾ ਸਾਡਾ ਯਾਰ।
ਅੱਛਾ, ਤੁਹਾਡੀ ਬਹਿ ਗਿਆ ਨਾ ਉੱਥੇ।
ਉਹ ਮਰ ਗਿਆ ਵਿਚਾਰਾ ਸਕੱਤਰ ਦਾ ਮੁੰਡਾ ਪੰਮਾ, ਟੀਕਾ ਲਾ ਲਿਆ ਉਹਨੇ।
ਕੱਲ ਸਾਨੂੰ ਮਿਲਿਆ ਤਕਾਲੀ ਆ।
ਆਹ ਵੇਖ ਲਓ ਹਾਲਤ ਪੰਜਾਬ ਦੀ। ਉਹ ਗੁਰੂਆ ਦਾ ਦੱਸਦੇ ਪੈਰਾਂ ਦਾ ਬੂਟ ਬਾਟ ਵੀ ਲਾ ਕੇ ਲੈ ਗਏ ਜਿਹਨਾਂ ਨਾਲ ਲਾਇਆ ਟੀਕਾ ਨਾ ਕਦੇ।
ਬੜੇ ਦਿਨਾਂ ਦਾ ਆਉਣ ਡਿਆ ਨਸ਼ਾ ਕਰਦਾ।
ਇੱਥੇ ਆਹੋ ਕਰਦਾ ਤਾਂ ਹੈਗਾ ਹੀ ਹੈ, ਜਦੋਂ ਮਰਜ਼ੀ।
ਤਕਾਲੀ ਮੂੰਹ ਬੰਦ।
ਮਾਂ ਪਿਓ ਵਿਚਾਰਾ ਰੋਣ ਡਿਆ ਆ, ਕੀ ਬੰਦਾ।
ਨਹੀਂ ਕਹਿੰਦਾ ਕਹਿੰਦੇ ਕਿਆ ਵਾਲਿਆ ਸਭੇ ਵਾਲਾ ਸਭੇ ਵਾਲਾ ਫੋਨ ਖੋਇਆ, ਸਭੇ ਵਾਲਾ।
ਮੋਟਰਸਾਈਕਲ ਵੀ ਲੈ ਕੇ ਜਾਣਾ।
ਮੋਟਰਸਾਈਕਲ ਲੈ ਗਿਆ ਪਹਿਲਾਂ ਪਰਸੋਂ ਚੱਲ ਫੋਨ ਖੋਇਆ, ਮੈਂ ਦੋ ਹਜ਼ਾਰ ਰੁਪਇਆ ਦੇ ਕੇ ਦਿੱਤਾ।
ਓਏ ਹੋਏ ਹੋਏ ਹੋਏ।
ਅੱਜ ਅੱਜ ਘਰੋਂ ਸਿਮਾ ਲੈਣਾ ਸੁੱਟਦੀਆਂ ਸਿਮਾ ਲਗਾ ਲਈ।
ਓ ਵਾਹਿਗੁਰੂ।
ਵੇ ਤੋਂ ਮੈਂ ਤੈਨੂੰ ਦੱਸਿਆ ਤਕਾਲੀ ਸਾਡੇ ਲਾਗੇ ਖਲੋਤਾ ਵਾ, ਮੂੰਹ ਬੰਨਣ ਆਇਆ ਰੋਈ ਤੇ।
ਮੂੰਹ ਬੰਨਣ ਲਿਆ ਤੇ ਕਾਲੀ।
ਆਹੋ, ਰੋਈ ਤੇ ਸਾਨੂੰ ਮਿਲਿਆ ਵਾ ਸਾਨੂੰ। ਤੇਰਾ ਭਲਾ।
ਆਂਦਾ ਇਹ ਰੋਜ਼ ਹੀ ਆਉਂਦੇ ਇੱਥੇ।
ਆ ਵੀਰਾਂ ਦਾ ਹੁਣੇ ਹੀ ਇਹਦੇ ਮਿੰਟ ਹੀ ਪੰਜ ਹੋਏ, ਇਹਦੇ ਪੰਜ ਸੱਤ ਮਿੰਟ ਹੀ ਹੋਏ ਆ। ਨਰੰਗਾਬਾਦ ਅੱਡੇ ਦੇ ਉੱਤੇ ਸਰਕਾਰੀ ਸਕੂਲ ਦੇ ਲਾਗੇ ਸੇਵਾ ਕੇਂਦਰ ਆ। ਇਹ ਨਸ਼ਿਆਂ ਦਾ ਅੱਡਾ ਤਕਰੀਬਨ ਬਣ ਚੁੱਕਿਆ ਹੈ।
ਹਾਂ।
ਤੇ ਸਾਡੇ ਪਿੰਡ ਦਾ ਨੌਜਵਾਨ ਛੇ ਫੁੱਟ ਗੱਭਰੂ ਆ ਵੇਖੋ।
ਲਾ ਨਸ਼ੇ ਦੀ ਭੇਟ ਚੜ ਚੁੱਕਾ ਵਾ ਪਿੰਡ ਵਰਾਣੇ ਦਾ ਨੌਜਵਾਨ। ਵਾਹਿਗੁਰੂ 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 ਵਾਹਿਗੁਰੂ। ਕੋਈ ਗੱਲਾਂ ਨਹੀਂ ਕਰਨ ਵਾਲੀਆਂ ਭਾਜੀ। ਚਲਿਏ, ਬਹਿਣਾ ਮੈਂ ਮੈਂ ਹੈ।